ਸਾਹਮਣੇ ਦੇਖ ਲਓ ਮਾੜਾ ਜਿਹਾ। ਤੁਸੀਂ ਹਟੋ, ਅੱਗੇ ਚਲੋ ਅੱਗੇ।
ਇੱਕ ਮਿੰਟ ਲਗਾ ਕੇ।
ਆ ਗਏ ਹੁਣੇ ਤਾਂ, ਬਾਅਦ ਚ ਨਹੀਂ ਬਾਈਕ ਨਾ।
ਠੀਕ ਆ ਕੋਈ?
ਸਰ, ਜਿੱਥੇ ਮੁਕੱਦਮਾ ਦਰਜ ਹੋ ਜਲੰਧਰ ਆ, ਇੱਥੇ ਨਹੀਂ ਰਹਿੰਦਾ।
ਇਹਨਾਂ ਨੂੰ ਕਹਿ ਦੇਣਾ ਕਿ ਪੇਸ਼ ਕਰਨਗੇ ਜਦੋਂ ਆਏ।
ਜਲੰਧਰ ਦਾ।
ਇੱਕ ਮਿੰਟ।
ਸੱਚੀ ਗੱਲ ਦੱਸਣੀ।
ਹਾਂਜੀ ਹਾਂਜੀ।
ਆਪਦੇ ਸਟੇਟ ਤੋਂ ਪਿਆਰ ਕਰਦੇ ਪੰਜਾਬ ਨੂੰ, ਭਾਰਤ ਨੂੰ?
ਹਾਂਜੀ।
ਪੱਕੀ ਗੱਲ? ਇੱਥੇ ਕਿੰਨਾ ਕੁ ਨਸ਼ਾ ਵਿਕਦਾ?
ਸਰ, ਇੱਥੇ ਤੁਸੀਂ ਰੋਜ਼ ਦਾ ਗੇੜਾ ਵਿਕਦਾ, ਬਹੁਤ ਬਹੁਤ ਵਿਕਦਾ ਹੈਗਾ।
ਵਿਕਦਾ ਜੀ। ਝੂਠ ਕੋਈ ਨਹੀਂ।
ਚਾਹੀਦਾ ਵੀ ਰੋਜ਼ ਦਾ ਗੇੜਾ ਵੱਜਣਾ ਚਾਹੀਦਾ, ਇੱਕ ਜਾਂ ਦੋ ਵਾਰੀ ਵੱਜਣਾ ਚਾਹੀਦਾ ਸਰ, ਮਤਲਬ ਲਗਭਗ 3 ਵਜੇ।
ਕਿਹੜੇ ਕਿਹੜੇ ਟਾਈਮ ਤੇ ਲੱਗਦਾ ਤੁਹਾਨੂੰ ਵੀ ਇੱਥੇ ਗੇੜਾ?
ਸਰ, ਮੈਂ ਨਾ ਸਵੇਰੇ 6 ਵਜੇ ਜਾਂਦਾ ਸੀ ਤੇ ਮੈਂ 10 ਕੁ ਵਜੇ ਕੰਮ ਤੋਂ ਆਉਂਦਾ। ਹਾਂਜੀ, ਤੇ ਮੁੜ ਕੇ ਉਸ ਤੋਂ ਬਾਅਦ ਮੈਂ ਨਾ ਘਰ ਆਪਣਾ ਸੌਣਾ ਹੁੰਦਾ, ਸਮਝ ਲਓ ਸੌਣਾ ਕੀ ਹੁੰਦਾ, ਇੱਥੇ ਖੱਪ ਖਾਣਾ ਇੰਨਾ ਪੈ ਜਾਂਦਾ ਹੈ ਦੁਪਹਿਰ ਦੇ। ਪਰ ਇਹ ਨਹੀਂ ਹੁੰਦਾ ਵੀ ਕਿਹੜੇ ਟਾਈਮ 'ਚ, ਜਦੋਂ ਮਰਜ਼ੀ ਦੇਖੋ, ਮੇਰਾ ਟਾਈਮ ਹੀ ਉਹਨਾਂ ਦਾ ਕੋਈ ਨਹੀਂ ਕੋਈ ਹੁੰਦਾ।
ਸਵੇਰੇ, ਰਾਤ, ਦੁਪਹਿਰ, ਜਦੋਂ
ਕੁਛ ਨਹੀਂ ਟਾਈਮ ਹੁੰਦਾ।
ਜੇ ਅਸੀਂ ਤੁਹਾਨੂੰ ਕੋਈ ਨੰਬਰ ਦਈਏ?
ਸਰ, ਪਤਾ ਫਿਰ ਸਾਡੇ ਨਾਲ ਦੁਸ਼ਮਣੀਆਂ ਪੈ ਜਾਣੀਆਂ ਵਾ।
ਤੁਹਾਡਾ ਨਾਂ ਅਸੀਂ
ਸਰ, ਲੜਾਈਆਂ ਬਹੁਤ ਹੋ ਜਾਣੀਆਂ।
ਤੁਹਾਡਾ ਤੁਹਾਡਾ ਜਿਹੜਾ
ਤੁਹਾਨੂੰ ਪਤਾ ਜੀ ਟਾਈਮ ਤੇ ਵੱਢ ਵੱਢ ਵਢਈਏ ਕਰਦੇ ਆ, ਜੇ ਕੰਮ ਕਰਨਾ ਨਹੀਂ
ਮੁੜ ਕੇ ਸਰ।
ਨਹੀਂ ਨਹੀਂ, ਜੇ ਤੁਹਾਡਾ ਅਸੀਂ, ਤੁਸੀਂ ਕਹੋਗੇ ਵੀ ਤੁਹਾਡਾ ਨਾਂ ਨੂੰ ਅਸੀਂ ਬਿਲਕੁਲ ਨਹੀਂ ਉਹਦੇ ਵਿੱਚ।
ਸਰ, ਨਾਮ ਦੀ ਨਹੀਂ ਗੱਲ, ਜਿੱਦਾਂ ਹੁਣ ਵੀਡੀਓ ਬਣ ਰਹੀਆਂ ਸਾਰਾ ਕੁਝ, ਅਗਲੇ ਨੇ ਕਹਿਣਾ ਰਿਕਾਰਡਿੰਗ ਦੇ ਵਿੱਚ ਤੁਹਾਡਾ ਨਾਮ, ਤੁਹਾਡੇ ਕੋਲ ਪੁੱਛ ਕੇ ਗਏ ਜਿੰਨੇ ਆਪਾਂ ਇੱਥੇ।
ਤੁਸੀਂ ਰਿਕਾਰਡਿੰਗ ਬੰਦ ਵੀਡੀਓ ਨਾ ਬਣਾਓ ਜੀ।
ਨਹੀਂ ਨਹੀਂ।
तो यहाँ पे पुलिस भी एंटर नहीं करती थी।
वो क्यों?
सर, हमला कर देते थे ये सब।
ਹੈਗਾ ਇਹਨਾਂ ਉੱਪਰੋਂ ਇੱਟੇ ਰੌਲਾ ਮਾਰੇ।
ਭਾਜੀ, ਇਹ ਪਿੱਛੇ ਕਰਿਓ। ਅੱਛਾ ਹਾਂਜੀ। ਹਨਾ ਜੀ।
ਮੈਨੂੰ ਸਾਈਡ नहीं चाहिए। आज हुशियारपुर में पहुंचे सर, क्या प्लान था?
ਬਹੁਤ ਆ, ਬਹੁਤ।
ਹੁਸ਼ਿਆਰਪੁਰ ਦੇ ਵਿੱਚ ਅੱਜ ਸਾਡਾ ਕਾਸੋ ਆਪਰੇਸ਼ਨ ਚੱਲ ਰਿਹਾ ਸੀਲ 4। ਉਹਦੇ ਵਿੱਚ ਜਿਹੜਾ ਹੈਗਾ ਜਿੰਨੇ ਵੀ ਹੌਟਸਪੌਟਸ ਹੈਗੇ ਇਸ ਡਿਸਟ੍ਰਿਕਟ ਦੇ ਵਿੱਚ, ਉਹ ਐਸਐਸਪੀ ਹੁਸ਼ਿਆਰਪੁਰ ਸੁਰਿੰਦਰ ਲਾਂਬਾ ਜੀ, ਇਹਨਾਂ ਨੇ ਆਪਦੀ ਟੀਮ ਦੇ ਨਾਲ ਸਾਰੀ ਪਲੈਨਿੰਗ ਕਰਕੇ ਔਰ ਉਹ ਜਿਹੜੇ ਹੌਟਸਪੌਟਸ ਆ ਜਿੱਥੇ ਨਸ਼ੇ ਦਾ ਜ਼ਿਆਦਾ ਜਿਹੜਾ ਹੈਗਾ ਵਾ ਚੱਲ ਰਿਹਾ, ਜਿੱਥੇ ਜ਼ਿਆਦਾ ਵਿਕਦਾ, ਔਰ ਜਿਹੜੇ ਪੁਆਇੰਟਸ ਆਫ ਸੇਲ ਹੈਗੇ ਆ ਜਿੱਥੇ ਛੋਟੀ ਮਾਤਰਾ 'ਚ ਵੀ ਜਾ ਕੇ ਬੱਚਿਆਂ ਦੇ ਹੱਥ ਦੇ ਉੱਤੇ ਜਿਹੜਾ ਹੈਗਾ ਵਾ ਪਿੱਟਾਂ ਟਾਈਪ ਜਾਂ ਛੋਟੀ ਮਾਤਰਾ 'ਚ ਵੀ ਬੱਚਿਆਂ ਨੂੰ ਜਾਂ ਜਿਹੜੇ ਯੰਗ ਆ ਸਾਡੀ ਜਨਰੇਸ਼ਨ, ਉਹਨਾਂ ਨੂੰ ਚਿੱਟਾ ਦਿੱਤਾ ਜਾਂਦਾ, ਉਹ ਸਾਰੇ ਜਿਹੜੇ ਆ ਸਪੌਟਸ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦਾ ਸਰਚ ਕੀਤੀ ਜਾ ਰਹੀ ਆ। ਔਰ ਜਿਹੜੇ ਬਿਗ ਫਿਸ਼ ਸੀਗੇ, ਜਿਹੜੇ ਨਸ਼ੇ ਦੇ ਸਮਗਲਰ ਸੀਗੇ, ਉਹ ਜਿੰਨੀਆਂ ਵੀ ਇਹਨਾਂ ਦੀਆਂ ਲਿਸਟਾਂ ਸੀ, ਕੋਈ 111 12 ਦੇ ਕਰੀਬ ਡਿਸਟ੍ਰਿਕਟ ਦੇ ਹੈਗੇ ਜਿਹੜਾ ਨੇ ਇਹਨਾਂ ਨੇ ਆਇਡੈਂਟੀਫਾਈ ਕੀਤੇ, ਜਿਹੜੇ ਸਜ਼ਾ ਜਾਫਤਾ ਵੀ ਨੇ ਔਰ ਜਿਹੜੇ ਹੁਣ ਜਿਹੜੇ ਹੈਗੇ ਆ ਉਹ ਜ਼ਮਾਨਤਾਂ ਤੇ ਬਾਹਰ ਆਏ ਆ, ਉਹਨਾਂ ਦੀਆਂ ਐਕਟੀਵਿਟੀਜ਼ ਨੂੰ ਠੱਲ ਪਾਉਣ ਲਈ, ਉਹਨਾਂ ਨੂੰ ਭਜਾਉਣ ਵਾਸਤੇ, ਤਾਂ ਕਿ ਉਹਨਾਂ ਦੇ ਪੈਰ ਨਾ ਲੱਗਣ, ਜੇ ਉਹ ਜੇਲ੍ਹਾਂ 'ਚੋਂ ਆ ਵੀ ਗਏ ਆ ਤੇ ਉਹਨਾਂ ਨੂੰ ਜਿਹੜਾ ਹੈਗਾ ਵਾ ਪੂਰਾ ਭਜਾਇਆ ਜਾਵੇ, ਉਹਨਾਂ ਨੂੰ ਬਿਲਕੁਲ ਬੈਠਣ ਨਾ ਦਿੱਤਾ ਜਾਵੇ, ਤਾਂ ਕਿ ਉਹ ਟਿਕ ਕੇ ਬੈਠ ਕੇ ਇਸ ਧੰਦੇ ਨੂੰ ਫੇਰ ਅੰਜਾਮ ਨਾ ਦੇਣ। ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਤੇ ਬਾਕੀ ਦੇ ਜਿੰਨੇ ਵੀ ਹੌਟਸਪੌਟਸ ਆ ਉੱਥੇ ਸਰਚ ਅਭਿਆਨ ਚੱਲ ਰਿਹਾ, 11 ਥਾਵਾਂ ਦੇ ਉੱਤੇ ਚੱਲ ਰਿਹਾ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ। ਐਸਐਸਪੀ ਹੁਸ਼ਿਆਰਪੁਰ ਉਹਨੂੰ ਖੁਦ ਲੀਡ ਕਰ ਰਹੇ ਆ। ਮੈਂ ਇਹ ਸਾਰੇ ਆਪਰੇਸ਼ਨ ਨੂੰ ਇਹਨਾਂ ਦੀ ਜਿਹੜਾ ਚੱਲ ਰਿਹਾ ਉਹਨੂੰ ਸੁਪਰਵਾਈਜ਼ ਕਰਨ ਲਈ ਅੱਜ ਆਪ ਖੁਦ ਇੱਥੇ ਆਇਆ। ਲੋਕਾਂ ਨਾਲ ਮਿਲੇ ਆ, ਲੋਕਾਂ ਨਾਲ ਗੱਲਬਾਤ ਕੀਤੀ ਆ। ਜਿਹੜਾ ਘੰਟਾ ਘਰ ਹੁਸ਼ਿਆਰਪੁਰ ਦਾ ਏਰੀਆ ਹੈਗਾ ਜਿੱਥੇ ਇੱਕ ਕਾਸੋ ਦਾ ਇਹ ਟਾਰਗੇਟ ਆਪਰੇਸ਼ਨ ਇੱਥੇ ਵੀ ਚੱਲ ਰਿਹਾ, ਉਹਨਾਂ ਨਾਲ ਗੱਲਬਾਤ ਕੀਤੀ ਆ। ਲੋਕਾਂ ਤੋਂ ਜਿਹੜੀ ਫੀਡਬੈਕ ਮਿਲੀ ਆ ਉਹਦੇ ਤੇ ਅਸੀਂ ਵਰਕਆਊਟ ਵੀ ਕਰਾਂਗੇ।
ਸਰ, ਸਾਲਾਂ ਸਾਲਾਂ ਤੋਂ ਦੇਖਦੇ ਆ ਰਹੇ ਹਾਂ ਵੀ ਜਿਸ ਏਰੀਆ ਦੇ ਵਿੱਚ ਅੱਜ ਤੁਸੀਂ ਹੁਣ ਘੁੰਮ ਕੇ ਆਏ ਹੋ, ਇੱਥੇ ਨਸ਼ਾ ਤਸਕਰੀ ਵੱਡੇ ਪੱਧਰ ਤੇ ਹੋ ਰਹੀ ਹੈ ਔਰ ਅੱਜ ਤੁਸੀਂ ਕਾਸੋ ਦੇ ਚੱਲਦੇ ਇੱਥੇ ਪਹੁੰਚੇ ਹੋ, ਲੱਗਦਾ ਹੈ ਵੀ ਆਉਣ ਵਾਲੇ ਟਾਈਮ ਦੇ ਵਿੱਚ ਕੁਛ ਇੱਦਾਂ ਦੀ ਪਲੈਨਿੰਗ ਹੈਗੀ ਜਿਹੜਾ ਕਾਸੋ ਦਾ ਪ੍ਰਭਾਵ ਪਊ?
ਵੇਖੋ, ਐਸਐਸਪੀ ਹੁਸ਼ਿਆਰਪੁਰ ਉਹਨਾਂ ਨੇ ਮੇਰੇ ਨਾਲ 3-4 ਦਿਨ ਤੋਂ ਪਹਿਲਾਂ ਸਾਡੀ ਮੀਟਿੰਗ ਵੀ ਹੋਈ ਸੀ। ਇਹਨਾਂ ਨੇ ਮੈਨੂੰ ਪੂਰਾ ਵਿਸ਼ਵਾਸ ਵੀ ਦਵਾਇਆ ਸੀਗਾ ਵੀ ਅਸੀਂ ਦੇਖੋ ਕਿਸੇ ਵੀ ਚੀਜ਼ ਦੀ ਮੈਂ ਇਹ ਨਹੀਂ ਕਹਿੰਦਾ ਵੀ ਉਹ ਬਹੁਤ ਵੱਡੀ ਸਟੇਟਮੈਂਟ ਹੋ ਜਾਊਗੀ ਜਿਵੇਂ ਮੈਂ ਇਹ ਕਹਿ ਦਾਂ ਤੁਹਾਡੇ ਵੀ ਅਸੀਂ ਇਹਨੂੰ ਜੜ੍ਹਾਂ ਤੋਂ ਪੱਟ ਦਾਂਗੇ, ਪਰ ਇਹਦੇ ਤੇ ਅਸੀਂ ਡੈਂਟ ਪਾਵਾਂਗੇ ਔਰ ਚੰਗਾ ਵੱਡਾ ਡੈਂਟ ਪਾਵਾਂਗੇ।
ਜੀ।
ਸਾਡੇ ਸਾਰੇ ਅਫਸਰ ਸਾਰੇ ਸੀਰੀਅਸਲੀ ਫੋਕਸਡ ਹੋ ਕੇ ਇਸ ਪਿੱਛੇ ਲੱਗੇ ਹੋਏ ਆ ਔਰ ਕਿਸੇ ਵੀ ਚੀਜ਼ ਨੂੰ, ਜਿਵੇਂ ਟੈਰਰਿਜ਼ਮ ਸੀਗਾ, ਟੈਰਰਿਜ਼ਮ ਦੇ ਵਿੱਚ ਆਪਾਂ ਵੇਖਦੇ ਰਹੇ ਹਾਂ, ਤੁਸੀਂ ਵੀ ਫੇਸ ਕੀਤਾ, ਅਸੀਂ ਵੀ ਉਸ ਟੈਰਰਿਜ਼ਮ ਦੀ ਲੜਾਈ ਨੂੰ ਵੀ ਲੜਿਆ, ਪੰਜਾਬ ਪੁਲਿਸ ਨੇ ਵੀ ਲੜਿਆ। ਟੈਰਰਿਜ਼ਮ ਦੇ ਵਿੱਚ ਵੀ ਉਦੋਂ ਹੀ ਟੈਰਰਿਜ਼ਮ ਖਤਮ ਹੋਇਆ ਸੀ ਜਦੋਂ ਲੋਕ ਪੁਲਿਸ ਦੇ ਨਾਲ ਆ ਕੇ ਖੜ ਗਏ ਸੀ, ਜਦੋਂ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਲੱਗੇ ਸੀਗੇ, ਡਰ ਜਿਹੜਾ ਪਰਾਂ ਕਰਕੇ। ਹੁਣ ਦੇ ਜਿਹੜੇ ਲੋਕ ਆ, ਹੁਣ ਇਸ ਕਰਕੇ ਵੀ ਅਜੇ ਵੀ ਲੋਕਾਂ ਦੇ ਵਹਿਮ 'ਚ ਉਹੀ ਇਹ ਦੂਜਾ ਚਿੱਟਾ ਟੈਰਰਿਜ਼ਮ ਇਹ ਆ ਗਿਆ। ਹੁਣ ਵੀ ਜਿਹੜੇ ਲੋਕ ਆ, ਉਹਨਾਂ ਨੂੰ ਇਹ ਆ ਵੀ ਜੇ ਅਸੀਂ ਕਿਸੇ ਨੂੰ ਦਿਆਂਗੇ, ਇਨਫੋਰਮੇਸ਼ਨ ਦੇ ਦਾਂਗੇ ਪੁਲਿਸ ਨੂੰ, ਜੇ ਸਾਡਾ ਨਸ਼ਰ ਹੋ ਗਿਆ ਵੀ ਅਸੀਂ ਜਿਹੜੀ ਇਨਫੋਰਮੇਸ਼ਨ ਦਿੱਤੀ ਆ, ਕੱਲ ਨੂੰ ਉਹ ਸਾਡੇ ਨਾਲ ਕੋਈ ਲੜਾਈ ਝਗੜਾ ਕਰਨਗੇ, ਸਾਡਾ ਨੁਕਸਾਨ ਕਰਨਗੇ, ਸਾਡੀ ਦੁਸ਼ਮਣੀ ਪਊਗੀ। ਇਹੋ ਚੀਜ਼ ਟੈਰਰਿਜ਼ਮ 'ਚ ਹੋਈ ਸੀ। ਲੋਕ ਡਰਨ ਲੱਗ ਗਏ ਸੀ, ਲੋਕਾਂ ਨੂੰ ਉਹਨਾਂ ਨੇ ਇਸ ਤਰ੍ਹਾਂ ਭੈ ਭੀਤ ਕਰ ਲਿਆ ਸੀ ਕਿ ਜਦੋਂ ਵੀ ਕੋਈ ਬੰਦਾ ਇਨਫੋਰਮੇਸ਼ਨ ਦਿੰਦਾ ਸੀ, ਉਹਦਾ ਨੁਕਸਾਨ ਕੀਤਾ ਜਾਂਦਾ ਸੀ। ਅਲਟੀਮੇਟਲੀ ਕੀ ਹੋਇਆ, ਇਹ ਰਾਤ ਨੂੰ ਜਿਹੜੇ ਅੱਤਵਾਦੀ ਸੀਗੇ, ਇਹ ਸਾਰੇ ਲੋਕਾਂ ਦੇ ਘਰਾਂ 'ਚ ਜਾਣ ਲੱਗ ਗਏ, ਸਪੈਸ਼ਲੀ ਡੇਰਿਆਂ ਤੇ ਬਹਿਕਾਂ ਦੇ ਜਾਣ ਲੱਗ ਗਏ। ਲੋਕਾਂ ਦੀਆਂ ਔਰਤਾਂ ਦੀਆਂ, ਧੀਆਂ ਭੈਣਾਂ ਦੀਆਂ ਇਹਨਾਂ ਨੇ ਪੱਤਾਂ ਲੁੱਟੀਆਂ, ਲੋਕਾਂ ਦੇ ਪੈਸੇ ਖੋਏ, ਲੋਕਾਂ ਦੇ ਬੱਚੇ ਧੱਕੇ ਦੇ ਨਾਲ ਸਾਲਟ ਗਲ 'ਚ ਪਾ ਕੇ ਨਾਲ ਲੈ ਜਾਂਦੇ ਰਹੇ ਕਿ ਤੈਨੂੰ ਬਾਬਾ ਬਣਾਵਾਂਗੇ। ਸੋ ਉਹੀ ਸਿਸਟਮ, ਮੈਂ ਇਸ ਚੀਜ਼ ਨੂੰ ਰਿਵਾਈਵ ਕਰਦਾ, ਉਸ ਚੀਜ਼ ਨੂੰ, ਉਸ ਪਿਕਚਰ ਨੂੰ ਰਿਵਾਈਵ ਕਰਦਾ, ਕਿਉਂਕਿ ਅਸੀਂ 89 90 'ਚ ਭਰਤੀ ਹੋਏ ਸੀ, ਆਉਂਦੇ ਅੱਤਵਾਦ ਦੇ ਵਿੱਚ ਹੀ ਪੈਰ ਰੱਖਿਆ ਸੀ। ਉਸ ਚੀਜ਼ ਨੂੰ ਵੇਖੀਏ ਤੇ ਇਸ ਚੀਜ਼ ਨੂੰ ਵੇਖੀਏ, ਫਰੇਮ 'ਚ ਪੂਰੀ ਸੈੱਟ ਬਹਿ ਰਹੀ ਆ। ਬਟ ਜਿੱਦਾਂ ਉਹ ਖਤਮ ਕੀਤਾ ਸੀ ਕਿ ਪੰਜਾਬ ਪੁਲਿਸ ਕਮਿਟਡ ਆ, ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, DGP Gaurav Yadav ji, entire Punjab police ਇਸ ਅਲਾਮਤ ਨੂੰ ਠੱਲ ਪਾਉਣ ਲਈ, ਖਤਮ ਕਰਨ ਲਈ ਦਿਨ ਪਰ ਰਾਤ ਮਿਹਨਤ ਕਰ ਰਹੀ ਹੈ ਐਂਡ ਅਸੀਂ ਇਹਦੇ ਤੇ ਬਹੁਤ ਵੱਡਾ ਡੈਂਟ ਪਾ
ਸਰ, ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਬੀਤੇ ਦਿਨਾਂ 'ਚ ਇੱਕ ਕੁਇਕ ਐਕਸ਼ਨ ਦੇਖਣ ਨੂੰ ਮਿਲਿਆ ਟਾਂਡਾ ਵਿਖੇ ਸਰ, ਉਹਦੇ ਬਾਰੇ?
ਪਰ ਸਰ, ਜੇਕਰ ਕੋਈ
ਸੀ। ਜਿਹੜਾ ਇਹ ਪੁਲਿਸ ਵਰਕਿੰਗ ਦਾ ਪਾਰਟ ਹੈਗਾ, ਚੈਕਿੰਗ ਕਰਨਾ, ਜਿਹੜਾ ਕੋਈ ਕਸੂਰਵਾਰ ਆ ਪੁਲਿਸ ਅਫਸਰ ਆ, ਜੇ ਉਹ ਕੋਈ ਗਲਤੀ ਕਰਦਾ, ਉਹਨੂੰ ਸਜ਼ਾ ਦੇਣੀ ਔਰ ਜਾਂ ਉਹਨੂੰ ਸਮਝਾਉਣਾ, ਉਹਨੂੰ ਨਸੀਹਤ ਦੇਣੀ ਪਈ ਉਹ ਸਹੀ ਟਰੈਕ ਤੇ ਚੱਲੇ। ਔਰ ਸਰਪ੍ਰਾਈਜ਼ ਚੈਕਿੰਗਸ ਜਿਹੜੀਆਂ ਵਾ, ਉਹ ਜਿਵੇਂ ਟਾਂਡਾ ਵਾ, ਬਾਕੀ ਥਾਂ ਵੀ ਚੱਲਦੀਆਂ ਰਹਿਣਗੀਆਂ। ਸੋ ਜਿਹੜੀਆਂ ਸਰਪ੍ਰਾਈਜ਼ ਵਿਜ਼ਿਟਸ ਆ, ਐਸਐਸਪੀਸ ਵੀ ਕਰਦੇ ਆ, ਮੈਂ ਵੀ ਮਤਲਬ ਕੀਤੀ ਸੀ ਜਦੋਂ ਇੱਥੇ ਆਇਆ, ਮੇਰੀ ਪੋਸਟਿੰਗ ਹੋਈ, ਉਸ ਤੋਂ ਬਾਅਦ ਮੈਂ ਜਿਹੜਾ ਥਾਣਾ ਵਿਜ਼ਿਟ ਕੀਤਾ ਔਰ ਇਸ ਤੋਂ ਬਾਅਦ ਮੈਂ ਹੁਣ ਜਿਹੜੀਆਂ ਨੈਕਸਟ ਸਾਡੀ ਪਲੈਨਿੰਗ ਆ ਔਰ ਇੱਕ ਜ਼ਿਲ੍ਹੇ ਦੀ ਕ੍ਰਾਈਮ ਮੀਟਿੰਗ, ਜਲੰਧਰ ਰੂਰਲ ਦੀ ਸਾਰੀ ਡਿਟੇਲ ਕ੍ਰਾਈਮ ਮੀਟਿੰਗ ਅਸੀਂ ਕਰਨ ਜਾ ਰਹੇ ਹਾਂ ਮੈਂ, ਤਾਂ ਕਿ ਜਿਹੜੀ ਪੋਟੈਂਸੀ ਹੈਗੀ ਆ ਮਗਰ ਉਹਦੇ 'ਚ ਡਾਇਰੈਕਸ਼ਨਾਂ ਦੇ ਕੇ, ਸੇਧ ਦੇ ਕੇ, ਉਹਨਾਂ ਨੂੰ ਐਜੂਕੇਟ ਕਰਕੇ, ਸਾਡੇ ਜੀਓਸ ਐਸਐਚਓਸ ਨੂੰ ਪ੍ਰੋਪਰ ਡਾਇਰੈਕਸ਼ਨਾਂ ਦੇ ਕੇ ਜਿੰਨੀਆਂ ਕੰਪਲੇਂਟਸ ਆ, ਤਫਤੀਸ਼ਾਂ ਲੰਬਤ ਨੇ ਸਾਲ ਤੋਂ ਉੱਪਰ ਜਿਹੜਾ ਹੈਗਾ, ਉਹਨਾਂ ਦੀ ਡਿਸਪੋਜ਼ਲ ਕੀਤੀ ਜਾਵੇ ਤਾਂ ਕਿ ਜਿਹੜੇ ਲੋਕ ਉਹਨਾਂ ਮੁਕੱਦਮਿਆਂ ਦੇ ਮਦਈ ਨੇ, ਉਹਨਾਂ ਨੂੰ ਇਨਸਾਫ ਮਿਲ ਸਕੇ, ਕਸੂਰਵਾਰ ਨੂੰ ਸਜ਼ਾ ਮਿਲ ਸਕੇ। ਇਦਾਂ ਹੀ ਇੱਕ ਜਿਹੜਾ ਹੈਗਾ ਪੁਲਿਸ ਸਟੇਸ਼ਨ, ਜਿਵੇਂ ਸਾਡੀਆਂ ਸਾਲ ਦੇ ਵਿੱਚ ਦੋ ਵਾਰ ਇੱਕ ਗਜ਼ਟਿਡ ਅਫਸਰ ਨੇ ਫਾਰਮਲ ਇੰਸਪੈਕਸ਼ਨ ਕਰਨੀ ਹੁੰਦੀ, ਪਹਿਲੀ ਛਮਾਹੀ 31/6 ਤੱਕ, ਫਿਰ ਦੂਸਰੀ। ਸੋ ਇੱਕ ਥਾਣੇ ਦੀ ਮੈਂ ਫਾਰਮਲ ਇੰਸਪੈਕਸ਼ਨ ਵੀ ਰੇਂਜ 'ਚ ਕਰਨ ਜਾ ਰਿਹਾ, ਜਿਹੜੀ ਕੋਈ ਸਭ ਤੋਂ ਵੱਡਾ ਥਾਣਾ ਜਾਂ ਜਿੱਥੇ ਜ਼ਿਆਦਾ ਪੋਟੈਂਸੀ ਜਾਂ ਜ਼ਿਆਦਾ ਉਹ ਹੈਗਾ। ਇੱਦਾਂ ਹੀ ਇੱਕ DPO ਦੀ ਜਿਹੜਾ ਡਿਸਟ੍ਰਿਕਟ ਦਾ ਸਾਡੇ ਆਫਿਸਸ ਹੈਗੇ, ਜਿਵੇਂ SSP, SP headquarter, ਹੋਰ ਸਾਰੇ ਇਹੋ ਜਿਹੇ ਜਿਹੜੇ ਜਿੱਥੇ ਆਫਿਸਸ ਹੁੰਦੇ ਆ, ਉਹਨਾਂ ਦੀ ਜਿਹੜੀ ਆ ਸਾਰੀਆਂ ਮੱਦਾਂ ਦੀ, ਸਾਰੇ ਉਹਨਾਂ ਸੈਕਸ਼ਨਸ ਦੀ ਜਿਹੜੀ ਹੈਗੀ ਆ ਇੰਸਪੈਕਸ਼ਨ ਵੀ ਕੀਤੀ ਜਾਊਗੀ। ਸੋ ਇਹ ਰੂਟੀਨ ਕੋਰਸ ਹੈਗਾ ਵਾ ਔਰ ਇਹਨਾਂ ਚੀਜ਼ਾਂ ਦੇ ਨਾਲ ਜਦੋਂ ਅਸੀਂ ਕੰਮ ਕਰਾਂਗੇ ਇਸ ਢੰਗ ਦੇ ਨਾਲ, ਇੱਕ ਡਾਇਰੈਕਸ਼ਨ ਦੇ ਨਾਲ, ਇੱਕ ਸਟ੍ਰੈਟਜੀ ਦੇ ਨਾਲ, ਟੀਮ ਵਰਕ ਬਣਾ ਕੇ, ਔਰ ਡੈਫੀਨੇਟਲੀ ਚੰਗੇ ਰਿਜ਼ਲਟ ਆਉਣਗੇ।
ਪਰ ਸਰ, ਜਦੋਂ ਵੀ ਕੋਈ ਵਿਅਕਤੀ ਫੜਿਆ ਜਾਂਦਾ, ਉਹ ਬਾਹਰ ਆ ਕੇ ਤਾਂ ਇਹੀ ਕਹਿੰਦਾ ਕਿ ਜੇਲ੍ਹ ਦੇ ਅੰਦਰ ਸਭ ਕੁਝ ਮਿਲ ਰਿਹਾ। ਉਹ ਬਾਹਰ ਆ ਕੇ ਸਮਾਂ ਕੇ ਡਬਲ ਵੇਚਣਾ ਸ਼ੁਰੂ ਕਰ ਦਿੰਦਾ।
ਦੇਖੋ, ਮੈਂ ਇਸ ਗੱਲ ਦੇ ਨਾਲ, ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ ਕਿ ਜੇਲ੍ਹ ਦੇ ਵਿੱਚ ਕਾਫੀ ਜਿਹੜੇ ਹੈਗੇ ਆ ਕ੍ਰਿਮੀਨਲਸ ਆ, ਉਹ ਵੱਖ-ਵੱਖ ਜਿਹੜੇ ਮੋਡਸ ਆਪਰੈਂਡੀ ਦੇ ਨਾਲ ਉਹ ਕ੍ਰਾਈਮ ਨੂੰ ਜਾਂ ਅੰਦਰੋਂ ਅੰਜਾਮ ਦਿੰਦੇ ਰਹਿੰਦੇ ਆ, ਸਪੈਸ਼ਲੀ ਮੋਬਾਈਲਾਂ ਵਗੈਰਾ ਤੇ। ਉਹਦੇ ਲਈ ਵੀ ਬੜੀ ਵਧੀਆ ਸਟ੍ਰੈਟਜੀ ਪੰਜਾਬ ਸਰਕਾਰ ਫਾਰਮੂਲੇਟ ਕਰਨ ਜਾ ਰਹੀ ਹੈ। ਜੈਮਰਸ ਲੱਗ ਰਹੇ ਆ ਔਰ ਨਵੇਂ ਸਕੈਨਰਸ ਲੱਗ ਰਹੇ ਆ ਔਰ ਜਿੱਥੇ ਜਿੱਥੇ ਵੀ ਹੈਗਾ, ਜਿਵੇਂ ਬਠਿੰਡਾ ਸਿਕਿਉਰਿਟੀ ਜੇਲ੍ਹ ਹੈਗੀ ਆ, ਉੱਥੇ ਅੰਦਰ ਇੰਨੇ ਜੈਮਰਸ ਵੀ ਹੈਗੇ ਨੇ ਵੀ ਤਾਂ ਕਿ ਉੱਥੇ ਅੰਦਰ ਮੋਬਾਈਲ ਚੱਲਦਾ ਹੀ ਨਹੀਂ ਹੈਗਾ। ਔਰ ਜਿੱਥੇ ਵੀ ਉੱਥੇ ਕੋਈ ਗੈਂਗਸਟਰ ਜਾਂ ਹੋਰ ਇਹੋ ਜਿਹਾ ਸਮਗਲਰ ਨੂੰ ਬਠਿੰਡੇ ਜੇਲ੍ਹ 'ਚ ਸੁੱਟੇ ਜਾਂਦਾ, ਉਹਦੀਆਂ ਚੀਕਾਂ ਨਿਕਲ ਜਾਂਦੀਆਂ, ਕਿਉਂਕਿ ਉਹਨਾਂ ਨੂੰ ਇਹ ਚੀਜ਼ ਕੋਈ ਨਹੀਂ ਮਿਲਦੀ। ਬਟ ਹਰ ਚੀਜ਼ ਦਾ ਇਨੀਸ਼ੀਅਲੀ ਸਟਾਰਟ ਹੁੰਦਾ, ਇੱਕ ਜਗ੍ਹਾ ਤੋਂ ਸਟਾਰਟ ਹੋ ਕੇ ਤੇ ਚੰਗੇ ਰਿਜ਼ਲਟਸ ਆ ਰਹੇ ਆ, ਉਹ ਅਗਲੀਆਂ ਜੇਲ੍ਹਾਂ 'ਚ ਵੀ ਇੰਪਲੀਮੈਂਟ ਹੋਣ ਜਾ ਰਹੇ।
4 दिन में 4 30 से ज़्यादा गिरफ्तारी हुई है।
ਸਰ, ਟਾਂਡਾ
कुछ क्लू मिला कि हुशियारपुर का मेन सप्लाई कहाँ से आ रही है?
ਸੀ ਜਿਹੜਾ ਪਾਰਟ ਆਫ ਇੰਟਰੋਗੇਸ਼ਨਸ ਹੈਗੀਆਂ ਜੀ, ਸਾਨੂੰ ਸਾਰੀਆਂ ਇੰਟਰੋਗੇਸ਼ਨਸ ਦੇ ਵਿੱਚ ਜਦੋਂ ਅਸੀਂ ਬੈਕਵਰਡ ਲਿੰਕ ਨੂੰ ਜੋੜਦੇ ਹਾਂ, ਕਿਸੇ ਵੀ ਭਾਵੇਂ ਜਿੱਥੇ ਵੀ ਕਮਰਸ਼ੀਅਲ ਕੁਆਂਟੀਟੀ ਦੀ ਜਿਹੜੀ ਹੈਗੀ ਆ ਰਿਕਵਰੀ ਹੁੰਦੀ ਹੈ, ਉਹਦੇ ਬੈਕਵਰਡ ਲਿੰਕ 'ਚ ਜਾਇਆ ਜਾਂਦਾ ਔਰ ਬੈਕਵਰਡ ਲਿੰਕ ਤੇ ਜਾ ਕੇ ਜਿਹੜਾ ਉਹਦਾ ਰੂਟ ਹੁੰਦਾ, ਬੇਸ਼ੱਕ ਉਹ ਰਾਜਸਥਾਨ 'ਚ ਆ, MP 'ਚ ਆ, ਹੋਰ ਕਿਤੇ ਵੀ ਹੈਗਾ, ਉਹਦੇ ਮਗਰ ਜਾ ਕੇ ਕੋਸ਼ਿਸ਼ ਕੀਤੀ ਜਾਂਦੀ ਆ ਵੀ ਹੋਰ ਰਿਕਵਰੀ ਹੋਣ ਔਰ ਉਹ ਸਾਰੀਆਂ ਨਾਲ ਨਾਲ ਚੱਲ।
ਇੱਕ ਪੁਲਿਸ ਤੇ ਬੜਾ ਪ੍ਰੈਸ਼ਰ ਹੈ ਸਰ।
ਸਰ, ਟਾਂਡਾ ਦੇ ਵਿੱਚ ਤੁਹਾਡੇ ਵੱਲੋਂ ਸਡਨਲੀ ਚੈਕਿੰਗ ਕੀਤੀ ਗਈ ਹੈ ਜਾਂ ਰੇਡ ਕੀਤੀ ਗਈ, ਇੱਕ ਵਧੀਆ ਉਦਮ ਹੈ, ਤੇ SHO late night ਤੱਕ ਸਰ ਉੱਥੇ ਡਿਊਟੀ ਤੇ ਤੈਨਾਤ ਸੀਗੇ, ਉੱਥੇ ਇੱਕ ਮੇਲਾ ਲੱਗਦਾ ਪਿਆ, ਤੁਹਾਨੂੰ ਲੱਗਦਾ ਨਹੀਂ ਕਿ ਉਹਨਾਂ ਨੂੰ ਥੋੜੀ ਰਾਹਤ ਦੇਣੀ ਚਾਹੀਦੀ ਸੀ, ਨਰਮ ਰਵੱਈਆ ਚਾਹੀਦਾ ਸੀ ਉਹਨਾਂ ਦਾ?
ਸੀ ਜਦੋਂ ਨਹੀਂ, ਦੇਖੋ, SHO ਦੇ ਨਾਲ ਇੱਕ ਐਡੀਸ਼ਨਲ SHO ਵੀ ਹੁੰਦਾ ਔਰ ਹੁਣ ਐਡੀਸ਼ਨਲ SHO, ਜੇ ਉਹ SHO ਆਪ ਬਾਹਰ ਸੀਗਾ ਤੇ 8 ਵਜੇ ਦੀ ਗਿਣਤੀ ਦਾ ਕੋਈ ਅੱਜ ਦਾ ਕੰਮ ਤਾਂ ਨਹੀਂ। ਹੁਣ ਐਡੀਸ਼ਨਲ SHO ਨੂੰ ਹਾਜ਼ਰ ਹੋਣਾ ਚਾਹੀਦਾ, ਉਹ ਕਪੂਰਥਲੇ ਤੁਰਿਆ ਫਿਰਦਾ। ਸੋ ਇਹ ਗੱਲਾਂ ਜਿਹੜੀਆਂ ਹੈਗੀਆਂ, ਕੋਈ ਸਾਨੂੰ ਖੁਸ਼ੀ ਨਹੀਂ ਹੁੰਦੀ ਸਾਡੇ ਮਾਤਹਿਤ ਤੇ ਐਕਸ਼ਨ ਚੱਲਦਾ। ਕਈ ਗੱਲਾਂ ਮਹਿਕਮੇ 'ਚ ਉਹ ਹੁੰਦੀਆਂ ਵਾ, ਜਿਹੜਾ ਇੱਕ ਡਿਸਪਲਿਨ ਹੁੰਦਾ, ਜਿਹੜੇ ਇੱਕ ਆਰਡਰਸ ਭੇਜੇ ਜਾਂਦੇ, ਉਹਨਾਂ ਦੀ ਕੰਪਲਾਇੰਸ ਕਰਾਉਣੀ ਵੀ ਸਾਡਾ ਫਰਜ਼ ਬਣਦਾ। ਇਹ ਨਹੀਂ ਅਸੀਂ ਹੁਕਮ ਕਰਤਾ, ਬਾਅਦ ਚ ਮਗਰ ਜਾ ਕੇ ਚੈੱਕ ਹੀ ਨਾ ਕਰੀਏ। ਔਰ ਜੋ ਵੀ ਹੈਗਾ ਪਬਲਿਕ ਇੰਟਰਸਟ ਦੀ ਚੀਜ਼ ਆ।
ਸਰ, ਇੱਕ ਨਫਰੀ ਘੱਟ ਥਾਣਿਆਂ ਦੇ ਵਿੱਚ, ਇਹ ਵੀ ਕਿਤੇ ਨਾ ਕਿਤੇ ਕੰਮ ਦੇ ਵਿੱਚ ਵਿਘਨ ਪੈਣ ਦਾ ਕੰਮ ਕਰਦੀ ਹੈ, ਵੀ ਸਰਕਾਰ ਨੂੰ ਚਾਹੀਦਾ ਨਹੀਂ ਲੱਗਦਾ?
ਦੇਖੋ, ਨਫਰੀਆਂ ਦੀ ਜਿਹੜੀ ਹੈਗੀ ਆ, ਇਹਦੇ ਵਾਸਤੇ ਵੀ ਅਸੀਂ ਪ੍ਰੋਪਰ ਇੱਕ ਪ੍ਰੋਸੀਜਰ ਅਪਲਾਈ ਕਰ ਰਹੇ ਹਾਂ। ਕਈ ਜਗ੍ਹਾ ਤੇ ਸਾਡੀਆਂ ਅਨਸੈਸਰਲੀ ਗਾਰਡਾਂ ਹੁੰਦੀਆਂ ਨੇ, ਜਿਵੇਂ ਆਹ ਲਾ ਲਓ ਤੁਸੀਂ, ਇੱਥੇ EVM guard ਲੱਗ ਗਈ DC ਦਫ਼ਤਰ, ਉੱਥੇ ਸਾਹਮਣੇ ਦੁਕਾਨ ਤੇ ਹੈਗਾ ਜੀ, ਇਹ ਅਸਲ ਮਾਲਖਾਨਾ ਹੈਗਾ, ਉੱਥੇ ਇੱਕ ਗਾਰਡ ਲੱਗ। ਸੋ ਅਸੀਂ ਇੱਕ ਸਾਰੀ ਪਲੈਨਿੰਗ ਕਰਕੇ ਮੈਂ ਆਪਦੇ ਐਸਐਸਪੀ ਨੂੰ ਕਹਿ ਤਾ ਵੀ ਜਿਹੜੀਆਂ ਅਨਨੈਸੈਸਰਲੀ ਗਾਰਡਾਂ ਨੇ, ਇਹਨਾਂ ਨੂੰ ਵਿਡਰਾ ਕਰਨਾ ਚਾਹੀਦਾ। ਜਿਹੜੇ ਥਾਣੇ ਵੱਡੇ ਆ ਸਾਡੇ, ਜਿੱਥੇ 100 ਤੋਂ ਉੱਪਰ ਮੁਕੱਦਮੇ ਆ, ਜਿੱਥੇ 200 ਤੋਂ ਉੱਪਰ ਮੁਕੱਦਮੇ ਜਾਂ 300 ਤੋਂ ਉੱਪਰ ਮੁਕੱਦਮੇ, ਜਿੱਥੇ ਰਜਿਸਟ੍ਰੇਸ਼ਨ ਵੱਧ ਹੈਗੀ ਆ, ਉੱਥੇ ਨਫਰੀ ਉਸ ਮੁਤਾਬਕ ਕਰ ਦਿਓ। ਜਿਵੇਂ ਹੁਣ ਤਲਵਾੜਾ ਥਾਣਾ ਲਾ ਲਓ ਤੁਸੀਂ, ਉੱਥੇ ਰਜਿਸਟ੍ਰੇਸ਼ਨ ਬਹੁਤ ਥੋੜ੍ਹੀ ਹੋਊਗੀ ਮਾਲਪੁਰ ਥਾਣੇ ਦੇ ਨਾਲ, ਸੋ ਉੱਥੇ ਨਫਰੀ ਮਾਲਪੁਰ ਜ਼ਿਆਦਾ ਚਾਹੀਦੀ ਆ, ਤਲਵਾੜੇ ਘੱਟ ਚਾਹੀਦੀ। ਸੋ ਇਹ ਜਿਹੜੀ ਇਹਨੂੰ ਸਿੰਕਰੋਨਾਈਜ਼ ਕਰਨਾ ਪੈਣਾ ਵਾ ਵੀ ਇਹ ਸਾਰੇ ਆਪਣੇ ਲੈਵਲ ਤੇ ਕਰਕੇ। ਔਰ ਪਿਛਲੇ ਦਿਨੀ ਤੁਹਾਨੂੰ ਪਤਾ ਟਰਾਂਸਫਰਸ ਕੀਤੀਆਂ ਵੀ ਨੇ, ਐਸਐਸਪੀ ਹੁਸ਼ਿਆਰਪੁਰ ਨੇ ਵੀ ਕਾਫੀ ਟਰਾਂਸਫਰਸ ਕਰਕੇ ਇਸ ਚੀਜ਼ ਨੂੰ ਕੀਤਾ। ਔਰ ਬਾਕੀ ਜਿਹੜੀਆਂ ਨਾਨ ਅਸੈਂਸ਼ੀਅਲ ਪੋਸਟਾਂ ਦੇ ਉੱਤੇ ਜਾਂ ਡੀਪੀਓਸ ਦੇ ਵਿੱਚ ਕੋਈ ਕਾਠ ਮਾਰ ਕੇ ਬੈਠਾ ਜਾਂ ਪੁਰਾਣੇ ਬੈਠੇ, ਉਹ ਵੀ ਕੱਢ ਕੁੱਢ ਕੇ ਅਸੀਂ ਥਾਣਿਆਂ 'ਚ ਭੇਜ ਰਹੇ ਹਾਂ। ਔਰ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੀਆਂ ਲੇਡੀ ਸਟਾਫ ਆ, ਉਹ ਅਫਸਰਾਂ ਦੇ ਨਾਲ ਕੰਪਿਊਟਰ ਆਪਰੇਟਰ ਜਾਂ ਨਾਇਬ ਰੀਡਰ ਦੇ ਤੌਰ ਤੇ ਕੰਮ ਕਰਨ, ਜਿਹੜੇ ਯੰਗ ਮੁੰਡੇ ਉਹ ਥਾਣਿਆਂ 'ਚ ਰਹਿਣ ਤਾਂ ਕਿ ਭੱਜ ਨੱਠ ਵਾਲਾ ਕੰਮ ਹੋ ਸਕਦਾ।
ਸਰ, ਤੁਸੀਂ 84 ਦੀ ਗੱਲ ਕੀਤੀ, ਤੁਸੀਂ 84 ਦਾ ਐਕਸਪੀਰੀਅੰਸ ਵੀ ਦੇਖਿਆ, ਪਰ ਅੱਜ ਜੇ ਪੰਜਾਬ ਦੀ ਗੱਲ ਕਰੀਏ ਤਾਂ ਜਿੱਥੇ ਨਸ਼ਾ ਆ ਉੱਥੇ ਇਨਲੀਗਲ ਵੈਪਨ ਇੱਕ ਵੱਡੀ ਸਮੱਸਿਆ ਬਣਦਾ ਜਾ ਰਿਹਾ। ਆਏ ਦਿਨ ਕੋਈ ਅਜਿਹਾ ਦਿਨ ਨਹੀਂ ਜਾਂਦਾ ਇਨਲੀਗਲ ਵੈਪਨ ਨਾਲ ਪੰਜਾਬ ਦੇ ਵਿੱਚ ਕੋਈ ਘਟਨਾ ਨਾ ਹੋਈ ਹੋਵੇ। ਤਾਂ ਇਨਲੀਗਲ ਵੈਪਨ ਬਾਰੇ ਵੀ ਕੋਈ?
ਸੀ ਇਲੀਗਲ ਵੈਪਨਸ ਜਿਹੜੇ ਆ ਨਾ, ਇਹ ਮੱਧ ਪ੍ਰਦੇਸ਼ ਤੋਂ ਯੂਪੀ ਦੇ ਵਿੱਚ ਮੁਜ਼ੱਫਰਪੁਰ, ਇੱਥੇ ਆਮ ਇਹਨਾਂ ਦੇ ਪਿੰਡਾਂ ਪੁੰਡਾਂ ਦੇ ਵਿੱਚ ਫੈਕਟਰੀਆਂ ਫੁਕਟਰੀਆਂ ਲਾ ਕੇ ਬਣਾਈ ਜਾਂਦੇ। ਅਸੀਂ ਜਦੋਂ ਪਹਿਲਾਂ ਵੇਖਦੇ ਹੁੰਦੇ ਹਾਂ 32 ਬੋਰ ਦਾ ਪਿਸਟਲ ਜਾਂ 30 ਬੋਰ ਦਾ ਪਿਸਟਲ ਪਾਕਿਸਤਾਨ ਤੋਂ ਤੇ ਆਉਂਦਾ ਹੁੰਦਾ ਸੀ, ਸਾਡੇ ਮੁਲਕ 'ਚ ਘੱਟ ਬਣਦਾ ਸੀ। ਯੂਪੀ ਯਾਪੀ 'ਚ 12 ਬੋਰ ਦਾ ਜਿਹੜਾ ਤੋਪੜਾ ਜਿਹਾ ਕਹਿ ਦਿੰਦੇ ਆਪਾਂ ਨੂੰ, ਦੇਸੀ ਪਿਸਤੌਲ, ਇਹ ਬਣਦੇ ਸੀਗੇ ਸਾਡੇ ਮਾੜੇ ਮੋਟੇ ਜਿਹੇ। ਇੱਥੇ ਰਾਵਲਪਿੰਡੀ ਲਾਗੇ ਵੀ ਇੱਕ ਸੀਗਾ ਮੁਸਲਮਾਨ, ਉਹ ਵੀ ਬਣਾਉਂਦਾ ਹੁੰਦਾ ਸੀਗਾ, ਉਹ ਵੀ ਫੜਿਆ ਗਿਆ, ਉਹਦੀ ਫੈਕਟਰੀ ਫੜੀ ਗਈ ਸੀ। ਇਹ ਸਾਰੇ ਜਿਹੜੇ ਹੁਣ ਵੈਪਨਸ ਆ, ਇਹ ਇੱਥੇ ਜਿਹੜੇ ਹੈਗੇ ਆ, ਇਹਨਾਂ ਦੀ ਮਤਲਬ ਜਿਹੜੀਆਂ ਯੂਪੀ ਜਾਂ ਐਮਪੀ ਆ, ਇੱਥੇ ਕਾਫੀ ਜਾ ਕੇ ਪੁਲਿਸ ਨੇ, ਪੰਜਾਬ ਪੁਲਿਸ ਨੇ ਜਾ ਕੇ ਉਹਨਾਂ ਦੀਆਂ ਫੈਕਟਰੀਆਂ, ਉਹਨਾਂ ਦੀਆਂ ਹੱਬ ਜਿੱਥੋਂ ਜਨਰੇਟ ਕਰਦੇ, ਜਿੱਥੋਂ ਬਣਾਉਂਦੇ ਆ, ਉੱਥੋਂ ਤੱਕ ਵੀ ਜਾ ਕੇ ਫੜੇ ਆ। ਸੋ ਵੈਪਨਸ ਜਿੰਨੇ ਜਿੰਨੇ ਨਜਾਇਜ਼ ਵੈਪਨ ਆ, ਆਪਾਂ ਇਸ ਤੋਂ ਬਿਲਕੁਲ ਨਹੀਂ ਕਹਿ ਸਕਦੇ ਵੀ ਇਹ ਜਿਹੜੇ ਨਜਾਇਜ਼ ਵੈਪਨ ਨਹੀਂ ਹੈਗੇ, ਬਟ ਆਪਾਂ ਨੂੰ ਆਪਦੇ ਯੂਥ ਨੂੰ ਇਸ ਪਾਸੇ ਕਰਨਾ ਚਾਹੀਦਾ ਵੀ ਸ਼ੌਕੀਆ ਜੇ ਤੁਹਾਡਾ ਲਾਇਸੈਂਸ ਨਹੀਂ ਮਿਲਦਾ ਤੇ ਉੱਥੋਂ ਜਾ ਕੇ 20-25 ਹਜ਼ਾਰ ਰੁਪਈਆ ਖਰਚ ਕੇ ਇਹੋ ਜਿਹਾ ਨਜਾਇਜ਼ ਵੈਪਨ ਜਿਹੜਾ ਐਵੇਂ ਸ਼ੇਖੀ ਮਾਰਨ ਨੂੰ ਆਪਦੀ ਡੱਬ 'ਚ ਪਾਈ ਫਿਰਨਾ। ਇਹ ਜਿਹੜਾ ਵੈਪਨ ਆ, ਜਿਹੜਾ ਮਾੜਾ ਹੁੰਦਾ, ਜਿਹੜਾ ਵੈਪਨ ਮਾੜਾ ਹੁੰਦਾ ਵਾ, ਜਿਹੜਾ ਬਲੱਛਣਾ ਵੈਪਨ ਹੁੰਦਾ, ਉਹਦੇ ਨਾਲ ਕ੍ਰਾਈਮ ਹੋਣਾ ਹੀ ਹੋਣਾ। ਸੋ ਯੂਥ ਨੂੰ ਚਾਹੀਦਾ ਵਾ ਵੀ ਇਹਨਾਂ ਚੀਜ਼ਾਂ ਦੇ ਮਗਰ ਨਾ ਪੈ ਕੇ ਵੈਪਨ ਵਾਲੇ ਕਲਚਰ ਚੋਂ ਬਾਹਰ ਨਿਕਲ ਕੇ ਆਪਣੀ ਚੰਗੀ ਸਿਹਤ ਕਰਕੇ, ਚੰਗੀ ਪੜ੍ਹਾਈ ਕਰਕੇ, ਸਪੋਰਟਸ ਵਾਲੇ ਪਾਸੇ ਜਾ ਕੇ, ਹੁਣ ਕਾਫੀ ਸਪੋਰਟਸ ਇਵੈਂਟਸ ਵੀ ਅਸੀਂ ਆਰਗੇਨਾਈਜ਼ ਕੀਤੀਆਂ, ਉਹ ਸਿਰਫ ਇਸ ਕਰਕੇ ਵੀ ਯੂਥ ਨੂੰ ਦੂਜੇ ਪਾਸੇ ਨੂੰ ਧਿਆਨ ਲਵਾ ਕੇ ਉਹਨਾਂ ਨੂੰ ਇਸ ਚੀਜ਼ ਦੇ ਵਿੱਚ ਜਿਹੜੀਆਂ ਵੱਖ-ਵੱਖ ਸਪੋਰਟਸ ਕਰਵਾਈਆਂ ਗਈਆਂ, ਨਗਦ ਇਨਾਮ ਵੀ ਦਿੱਤੇ ਗਏ, ਸਰਟੀਫਿਕੇਟਸ ਵੀ ਦਿੱਤੇ ਗਏ ਯੂਥ ਨੂੰ। ਸੋ ਗਾਂਹ ਵੀ ਜਿਹੜੇ ਹੈਗਾ, ਮੈਂ ਆਪਣੇ ਵੱਲੋਂ ਵੀ, ਜਿਵੇਂ ਮੇਰੇ ਕੋਲ CC class 2 commendation 2 ਮੈਂ ਦੇ ਸਕਦਾ, ਜਿਹੜੇ ਅੱਗੇ ਆਰਗੇਨਾਈਜ਼ ਕਰਨਗੇ, ਐਸਐਸਪੀ ਹੁਸ਼ਿਆਰਪੁਰ ਵੀ ਆਰਗੇਨਾਈਜ਼ ਕਰ ਰਹੇ ਆ, ਜਲੰਧਰ ਦਿਹਾਤੀ ਵੀ ਕਰ ਰਹੇ ਆ, ਕਪੂਰਥਲਾ ਵੀ ਕਰ ਰਹੇ ਆ, ਤੇ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਵੀ ਕਮੈਂਡੇਸ਼ਨ ਸਰਟੀਫਿਕੇਟਸ ਦਾਂਗੇ, ਤਾਂ ਕਿ ਜੇ ਉਹਨਾਂ ਨੂੰ ਸਰਕਾਰੀ ਸਰਟੀਫਿਕੇਟ ਬੱਚਿਆਂ ਨੂੰ, ਯੂਥ ਨੂੰ ਮਿਲੂਗਾ ਕਿਸੇ ਕੰਮ ਵਾਸਤੇ, ਉਹ ਕਮਿਟਮੈਂਟ ਹੋ ਜੂਗੀ ਉਹਨਾਂ ਵਾਸਤੇ ਵੀ ਆਹ ਚੀਜ਼ ਜਿਹੜੀ ਹੈਗੀ ਆ, ਜਿਹੜੀ ਮੈਨੂੰ ਅੱਜ ਮਿਲੀ ਆ ਐਸਐਸਪੀ ਸਾਹਿਬ ਤੋਂ ਜਾਂ DIG Jalandhar ਤੋਂ ਜਾਂ ਡੀਜੀਪੀ ਸਾਹਿਬ ਤੋਂ, ਅਸੀਂ ਲੈ ਕੇ ਕੋਈ ਐਪਰੀਸ਼ੀਏਸ਼ਨ ਲੈਟਰ ਲੈ ਕੇ ਦੇ ਦਿੰਦੇ ਆ ਜਿਹੜੇ ਯੂਥ ਨੂੰ, ਉਹਨਾਂ ਨੂੰ ਇਹਦੇ ਨਾਲ ਮੋਟੀਵੇਸ਼ਨ ਮਿਲੂਗੀ ਐਂਡ ਅਸੀਂ ਇਹਨੂੰ ਜਲਦੀ ਕਰਨ ਜਾ ਰਹੇ
ਸਰ, ਜਿਵੇਂ ਕਿ ਨਸ਼ਿਆਂ ਨੂੰ ਲੈ ਕੇ ਰਹੀ ਹੈ, ਤਾਂ ਇੱਕ ਸੀਐਮ ਸਾਹਿਬ ਦਾ ਬਿਆਨ ਆਇਆ ਸੀਗਾ ਕਿ ਜਿਹੜੇ ਪੁਲਿਸ ਮੁਲਾਜ਼ਮਾਂ ਤੇ, ਛੋਟੇ ਪੁਲਿਸ ਮੁਲਾਜ਼ਮਾਂ ਦੇ ਜਿਹੜੇ ਨਸ਼ਾ ਤਸਕਰਾਂ ਦੇ ਨਾਲ ਸੰਬੰਧ ਨੇ, ਜੇ ਕਿ ਉਹ ਵੀ ਕੋਈ ਫੜਿਆ ਜਾਂਦਾ ਤਾਂ ਉਹਨਾਂ ਤੇ ਵੀ ਮੁਕੱਦਮੇ ਚੱਲਣਗੇ।
ਹਾਂ। ਵੇਖੋ,
ਨਿਗਾਹ ਕਿੱਦਾਂ ਰੱਖੀ ਜਾਵੇਗੀ ਸਰ ਉਹਨਾਂ ਮੁਲਾਜ਼ਮਾਂ ਤੇ?
ਪੁਲਿਸ ਮੁਲਾਜ਼ਮ ਜਾਂ ਅਫਸਰ ਜਿਹੜਾ ਵੀ ਨਸ਼ੇ ਦੇ ਤਸਕਰਾਂ ਦੇ ਨਾਲ ਜਾਂ ਨਸ਼ੇ ਦੀ ਕਿਸੇ ਤਰ੍ਹਾਂ ਦੀ ਵੀ ਵਪਾਰ ਦੇ ਵਿੱਚ ਸ਼ਾਮਲ ਹੁੰਦਾ, ਉਹਦਾ ਦੂਜੇ ਸਮਗਲਰ ਨਾਲੋਂ ਜਾਂ ਆਮ ਨਸ਼ੇ ਦੇ ਤਸਕਰ ਨਾਲੋਂ 3 ਗੁਣਾ ਵੱਧ ਨੁਕਸਾਨ ਹੁੰਦਾ। ਨੰਬਰ 1 ਤਾਂ ਉਹਦੀ ਨੌਕਰੀ ਜਿਹੜੀ ਆ ਉਹ ਤੋਂ ਡਿਸਮਿਸ ਹੋਊਗਾ। ਨੰਬਰ 2, ਉਹਦੇ ਤੇ ਪਰਚਾ ਦਰਜ ਹੋਊਗਾ ਤੇ ਇਹ ਪੱਕੀ ਗੱਲ ਆ, ਪੁਲਿਸ ਅਫਸਰ ਹੁੰਦਿਆਂ ਕੋਈ ਵੀ ਕੋਰਟ ਉਹਨੂੰ ਕਦੀ ਵੀ ਉਹਦੀ ਮਤਲਬ ਉਹਦੀ ਕਨਵਿਕਸ਼ਨ ਪੱਕੀ ਹੋਊਗੀ, ਕੋਈ ਵੀ ਕੋਰਟ ਉਹਨੂੰ ਬਰੀ ਨਹੀਂ ਕਰੂਗੀ, because ਉਹਨੇ ਇੱਕ ਵਰਦੀਧਾਰੀ ਹੁੰਦੇ ਹੋਏ ਇਹੋ ਜਿਹੀ ਕਰਤੂਤ ਕੀਤੀ। ਥਰਡ, ਉਹਦੀ ਫੈਮਿਲੀ ਬਿਲਕੁਲ ਬਰਬਾਦ ਹੋ ਜੂਗੀ। ਕੱਲ੍ਹ ਨੂੰ ਉਹਦੇ ਬੱਚਿਆਂ ਨੇ ਭਰਤੀ ਹੋਣਾ, ਕੁਛ ਹੋਣਾ, 100 ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਸਾਡੀਆਂ CID ਰਿਪੋਰਟਾਂ ਹੁੰਦੀਆਂ, ਉਹ ਆਪਣੀ ਜਨਰੇਸ਼ਨ ਲਈ ਵੀ ਇੱਕ ਵੱਡਾ ਟੋਆ ਪੁੱਟ ਕੇ ਜਾਊਗਾ ਜੇ ਉਹ ਇਹੋ ਜਿਹੇ ਕੰਮ।
ਪਰ ਸਰ, ਕਰਪਸ਼ਨ ਦੇ ਵਿੱਚ ਵੀ ਇਦਾਂ ਦੀਆਂ ਕਈ ਵੀਡੀਓ ਆਉਂਦੀਆਂ ਆ, ਉਹਨਾਂ ਨੂੰ ਲਾਈਨ ਹਾਜ਼ਰ ਵੀ ਕਰ ਦਿੱਤਾ ਜਾਂਦਾ, ਬਾਅਦ ਦੇ ਵਿੱਚ 6 ਮਹੀਨੇ ਬਾਅਦ ਉਸੇ ਥਾਣੇ ਫੇਰ ਲਗਾ ਦਿੱਤਾ ਜਾਂਦਾ। ਇਹਦੇ ਤੇ ਕੀ ਕਹੋਗੇ?
ਇਹੋ ਜਿਹੇ ਜਿੰਨੇ ਵੀ ਕੇਸਿਸ ਹੈਗੇ, ਵੇਖੋ, ਉਹ 'ਚ ਜ਼ੀਰੋ ਟੋਲਰੈਂਸ ਆ ਕਰਪਸ਼ਨ ਦੇ ਵਿੱਚ। ਸੋ ਤੁਹਾਡੇ ਮਾਧਿਅਮ ਤੋਂ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਵਾਂ, ਕਿਸੇ ਵੀ ਪੁਲਿਸ ਅਫਸਰ ਨੂੰ, ਬਹੁਤ ਤਨਖਾਹਾਂ ਨੇ ਸਾਡੀਆਂ, 2-2.25 ਲੱਖ ਮੈਂ ਤਨਖਾਹ ਲੈਂਦਾ, ਇੰਨੀ ਕੁ 1.75 ਲੱਖ, ਡੇਢ ਪੌਣੇ ਦਾ ਐਸਐਸਪੀ ਸਾਹਿਬ ਲੈਂਦੇ ਹੋਣੇ, ਡੀਐਸਪੀ ਜਿਹੜੇ ਹੈਗੇ ਲੱਖ ਲੁੱਖ ਨੂੰ ਤੇ ਇਹ ਵੀ ਪਹੁੰਚਦੇ ਆ, ਐਸਐਚਓ ਪਹੁੰਚਦੇ ਆ, ਗੱਡੀਆਂ ਸਾਰਿਆਂ ਕੋਲ ਵਧੀਆ ਨਵੀਆਂ ਏਅਰ ਕੰਡੀਸ਼ਨ ਨੇ। ਮਤਲਬ ਇੱਕ ਡੀਐਸਪੀ ਜਿਹੜਾ ਹੈਗਾ ਵਾ, ਇਹ 10 ਤੋਂ 15 ਲੱਖ ਦੇ ਦਰਮਿਆਨ ਸਰਕਾਰ ਨੂੰ ਪੈਂਦਾ।
ਐਸਪੀ ਜਿਹੜਾ ਵਾ 15-20 ਲੱਖ ਨੂੰ, ਰੀਡਰ ਸਟਾਫ ਲਾ ਲਓ, ਗਨਮੈਨ ਲਾ ਲਓ, ਤੇਲ ਲਾ ਲਓ। ਸੋ ਬਿਲਕੁਲ ਇਸ ਚੀਜ਼ ਨੂੰ ਜਿਹੜਾ ਹੈਗਾ ਵਾ ਕਰਪਸ਼ਨ ਵਾਲੇ ਪਾਸੇ ਤਾਂ ਸੋਚਣ ਦੀ ਲੋੜ ਨਹੀਂ, ਜਿੰਨਾ ਕੋ ਸਰਕਾਰਾਂ ਦੇ ਰਹੀਆਂ।
ਠੀਕ ਹੈ ਸਰ।
ਸੋ ਇਹਦੇ 'ਚ ਜ਼ੀਰੋ ਟੋਲਰੈਂਸ ਹੋਊਗੀ। ਜੇ ਫੇਰ ਵੀ ਕੋਈ ਇਸ ਗੱਲ ਨੂੰ ਇੰਡਲਜ ਕਰੂਗਾ ਤਾਂ ਫਿਰ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ।
ਠੀਕ ਹੈ sir.
We at GNA University see potential in everyone and everything around us. We drive innovation and entrepreneurship. We groom competent global citizens to affect positive change around them.